ਤੋ ਲਗੋ ਲਿਆਓ ਲਿਆਓ ਭਰ ਕੇ ਫੇ ਆਪਾਂ ਸੁੱਟਦੇ ਆ ਚਲੋ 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 ਅ ਵੀ ਮੁੜਿਓ ਸਾਰੇ ਜਣ ਲਿਆਓ ਬੋਰੀਆਂ ਲਿਆਓ ਲਿਆਓ ਸਾਰੇ ਲੱਗ ਜਾਓ ਜਿਹੜਾ ਜਿਹੜਾ ਇਹ ਪੀਲੀਆਂ ਸ਼ਰਟਾਂ ਵਾਲੇ ਆ ਨਾ ਉਹ ਸਾਰੇ ਇੱਥੇ ਆ ਜਾਓ ਇੱਕ ਇਹ ਆਪਣਾ ਕਿੰਨੇ ਫੁੱਟ ਕਰਨਾ ਤੁਸੀਂ ਉੱਥੇ ਉੱਥੇ ਜਾਣੇ ਸਿੱਦੇ ਅੱਛਾ ਸੋ ਹੁਣ ਤੁਸੀਂ ਬੋਰੀਆਂ ਲਿਆਓ ਪੜੋ ਲੈ ਆ ਵੀ ਮੁੰਡਿਆ ਵੜੀ ਐਨੀ ਦੇਰ ਚ ਐਨੀ ਦੇਰ ਚ 30 20 ਬੋਰੀਆਂ ਨੇ ਜਿਹੜੀਆਂ ਨੇ ਲੈ ਆ ਵੀ ਥੋੜਾ ਥੋੜਾ ਪਿੱਛੇ ਪਿੱਛੇ ਵਹਾਂ ਬਿਰਲੇ ਬਿਰਲੇ ਉਹ ਜਲਦੀ ਫੜੋ ਬਿਰਲੇ ਬਿਰਲੇ ਉਹ ਬਿਰਲੇ ਬਿਰਲੇ ਜੋ ਵੀ ਪੂਰੀ ਜਾਲੀ ਜਾਲੀ ਪਾਸੇ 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 ਦੇ ਨਹੀਂ ਤੈਨੂੰ ਉਤਾਰ ਜਿੱਥੇ ਉਹ ਜੇ ਇਹ ਕਾ ਲਾਣਾ ਇਹਨਾਂ ਦਾ ਕੰਮ ਹੈ ਲਾਣਾ ਇਹਨਾਂ ਦਾ ਕੰਮ ਹੈ ਲੋ ਹਾਂ ਬਨੋ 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 ਕਰੋ ਕਰੋ ਠੀਕ ਹੈ ਠੀਕ ਹੈ ਐਸੇ ਨਹੀਂ ਉੱਟਣਾ ਹਾਂ ਜੀ ਇੱਥੇ ਲਾਣੀ ਰਾਮਾ ਇਹ ਹਾਂ ਉਹ ਖਾਣਾ ਲੈ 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 ਆ ਬੀ ਬੰਨੋ ਦੇਖੋ ਇਹ ਦੇਖੋ ਆ ਬੰਨੋ ਹਾਲੋ ਆ ਇਹਨੂੰ ਬੰਨੋ ਆਓ ਆਓ ਇਹਨਾਂ ਪਰਦਾ ਹੋਣ ਕੜੇ ਨੂੰ ਉਸ ਮਾਈਟ ਇਹ ਕੁਤੇ ਜੀ ਨਾ ਤੇ ਰਣ ਅਗਲਾ ਅਗਲਾ ਜਾਲਾ ਵਸਾਓ ਲੋਕੀ ਮੱਛੀਆਂ ਫੜ ਲਈ ਜਾਲ ਪਸਾਂਦੇ ਆਹੀਂ ਜਾਨ ਬਚਾਲ ਦੀ ਜਾਲ ਪਸਾਂਦੇ ਆ ਹੈ ਚਲੋ 1 ਵਜੇ ਤੱਕ 2 ਘੰਟੇ ਜੇ ਆਪਾਂ ਪਾਰ ਪੁੰਜਣਾ ਠੀਕ ਹੈ ਠੀਕ ਹੈ ਬੋਰੀਆਂ ਸਾਹਮਣੇ ਤੁਹਾਡੀ ਡਿਊਟੀ ਠੀਕ ਹੈ ਜੀ ਤੇ

ਡਾਲ ਫੜ ਤਵ ਲਾ ਦੇ ਰਸੀ ਘੱਟ ਲੋ ਰਸੀ ਰਸੀਆਂ ਪੰਦੋਂ ਹੰਦੋਂ ਹੰਦੋਂ ਗਿਆ ਹੰਦੋਂ ਨਹੀਂ ਡਬਲ ਪਈ ਡਬਲ ਲਾ ਦੇ ਉਹ ਐਡਰੈਸ ਲੱਗੇ ਲੈਣਗੇ ਇੱਧਰ ਲੱਗੇ ਫੇਰੀ ਉੱਧਰ ਜਾਏਗਾ ਸੱਸੀ ਫਿਰ ਮਿਲਣੀ ਹੈ ਨਹੀਂ ਪੀਟ ਨਹੀਂ ਇਹ ਦੋ ਲੈਣਾ ਨਹੀਂ ਖੜਨੀ ਅੱਗੇ ਆਉ ਉਹ ਤਲਵੰਤ ਅੱਗੇ ਆਂਦੋ ਅੱਗੇ ਇੱਥੇ ਟੁੱਟੇਓ ਵਿੱਚ ਗੱਵੇ ਦੋ ਦਰ ਉਹ ਨੂੰ ਫੋਨ ਲਾ ਤਰੋ ਗਣ ਨੂੰ ਅੱਛਾ ਜੀ ਟੀਟਨ ਉਹ ਤੇ ਫੋਨ ਕਰੋ ਐਸ ਐਮਓ ਨੋਟ ਜਮ ਸੰਗ ਅੱਛਾ ਬਿਸਕੋ ਹਲਾ ਜਗਦੀਸ਼ ਆ ਰਿਹਾ ਉਹਨਾਂ ਦਾ ਮੈਡੀਕਲ ਆਂਦੇ ਚਾਹ ਪਿਓ ਬੁਰਾਈ ਦਮਨ ਕਰੋ ਬਾਕੀ ਆ ਜਾਓ ਪਿੱਛੇ ਆ ਜਾਓ ਬਾਕੀ ਜੇ ਇੱਥੇ ਇੱਥੇ ਆ ਜਾਓ ਇੱਥੇ ਸਿਰਫ ਪੀਲੀਆਂ ਸ਼ਰਟਾਂ ਵਾਲੇ ਰਹਿਣ ਚਲੋ ਆ ਆਪਣਾ ਇਹਨੂੰ ਬੰਨਣਾ ਹੋਣਾ ਔਰ ਬਸ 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 ਹੈ ਅੱਛੇ ਚਲੋ ਬੰਨੋ ਵੀ ਬੰਨੋ ਆ ਚਾਹੀਦੀ ਹੈ ਚਲੋ ਪਰਿਓ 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 ਪਰੇ ਗੁਰੂ ਹੈ ਪਰੇ ਅੱਛੇ ਹੈ ਬੰਨ ਲੈ ਅੰਦਰ ਪਿੰਡ ਕੋ ਕਰੋ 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 ਉਧਰ ਪਿੱਛੋ ਕੋ ਬੋਰੀਆਂ ਪਰ ਪੱਕ ਦੇਈ ਆ ਦੇਉਦ ਬੰਨ ਬੰਨ ਅਗਲਾ ਬਸਾਓ ਭਾਈ ਉਹ ਨਾ ਕੱਢ ਰੋ ਜਿਆਦਾ ਮਾਰ ਕਰਦੇ ਨਾ ਇਹ ਮੰਦਰ ਚਰੇ ਨਹੀਂ ਆਈ ਬੋਦਾ ਰੋ ਜੇ ਬੰਨ ਲੈਂਦੋ ਕਰਦੇ ਬੰਨ ਲੈਂਦੋ ਸਰ ਐਥੀਓ ਕਿਥੇ ਆ ਜੇ ਮੇਰੀ ਇੱਕ ਸਲਾਹ ਆ ਇਹ ਜੇ ਭਾਰ ਰਿਹਾ ਤੇ ਡਿੱਗ ਜੂਗੀ ਤੁਹਾਡੀ ਇਹ ਇੱਥੇ ਹੋਣਾ ਆਪਾਂ ਕਿੱਧਰ ਚੱਲਾਂਗੇ ਇਥੋਂ ਇਹ ਨਾ ਨਾ ਲਾਈਏ ਫਿਰ ਇੱਕ ਲਾ ਲਾਂਗੇ ਸਰ ਬਸ ਇੱਕ ਲਾ ਲੇ ਜਗਾ ਬਾਜੀ ਨਾਲ ਖੜਾ ਹੀ ਨਹੀਂ

ਇਹ ਲਓ ਇਹ ਰੱਖੋ ਇੱਕ ਅਸਕੇ ਬਣੋ ਦੀ ਉਹਦੇ ਨਾਲ ਬਣੋ ਦੇ ਨਾਲ ਉਹਦੇ ਨਾਲ ਚਲੋ ਇਹਦੇ ਉੱਪਰ ਰੱਖੋ ਇਹਦੇ ਉੱਪਰ ਰੱਖੋ ਲਿਓ ਲਿਓ ਛਾੜੋ ਛਾੜੋ ਛਾੜ ਦਿਓ ਛਾੜ ਦਿਓ ਚਲੋ ਲਿਆਓ ਵੀ ਮੁੰਡਿਓ ਛੋਟੋ ਵੀ ਛੋਟਾ ਦਿਓ ਛਾੜ ਦਿਓ ਇਹਦੇ ਰੱਖ ਦਿਓ ਤਾਰੀਆਂ ਨਹੀਂ ਹੋ ਜਾਣ ਬਾਕੀ ਤੇ ਚਲੋ ਜੇ ਬੋਰੀਆਂ ਛੋਟੇ ਯਾਰ ਛੱਟ ਮੈਂ ਹੁਣ ਪਤਾ ਆ ਭਾਈ ਦਿਓ ਬਰੀ ਚੱਲੀ ਆਦਰ ਉਹਦੇ ਦੀਸ ਕੋ ਇਹਨਾਂ ਕੇ ਜਾਓ ਸ਼ਾਂਡ ਕਰਾ ਲੈ ਸਮਝਾ ਆਦਰ ਲੈ ਆ ਲੈ ਬੋਲ ਡਿਫੀਰੈਂਸ ਗੱਲ ਹੋ ਗਈ ਆ ਸਾਬ ਨਾਲ ਗੱਲ ਉਹਨਾਂ ਕਰਾ ਦੇ ਮੈਂ ਮਦਰ ਦਾ ਮਾਣ ਇੱਕ ਮਿੰਟ ਆਹ ਦੇਖੋ ਟਾਂ ਦੀ ਦੇਖੋ ਸਾਹ ਟਾਂ ਸਾਹ ਦੀ ਹੈ ਹੈ ਕਹਿੰਦਾ ਇੱਧਰ ਹੋ ਜਾਓ ਯਾਰ ਮੈਂ ਕਹਿ ਰਿਹਾ ਇੱਕ ਇੱਕ ਨਾ ਹੈਲੋ ਬੁੱਟੇ ਨਾਲ ਗਏ ਨਾਲ ਹੈ ਬੁੱਟੇ ਨਾਲ ਬੱਲ ਹੀ ਗਏ ਨੇ ਇੱਕ ਜਿਆਦਾ ਚੱਲ ਲਾ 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 ਯਾਰ ਬੋਰੀਆਂ ਫੜਾਓ ਬੋਰੀਆਂ ਯਾਰ ਕਰਦੀ ਆ ਪੈਰਾ ਹੁਣ ਪੈਰਾ ਚ ਪੈਰਾ ਛੋਟੇ ਰੱਸੇ ਬਾਹਰ ਆ ਤੂੰ ਮੈਂ ਕਹਿ ਰਿਹਾ ਇੱਧਰ ਆਜੋ ਆਜੋ ਯਾਰ ਆ ਯਾਰ ਕੀ ਯਾਰ ਇਹਨਾਂ ਨੂੰ ਭੇਜੋ ਯਾਰ ਹੈਲੋ ਰਾਜੂ ਯਾ ਤੂੰ ਸਮਝ ਹੀ ਨਹੀਂ ਆਂਦੀ ਯਾਰ ਮੈਂ ਕਹਿੰਦੇ ਇੱਧਰ ਆਜੋ ਹਾਂ ਭੜਕੇ ਉੱਤੇ ਹਾਂ ਇਕੱਠੇ ਕਰੇਟ ਬਣ ਗਏ ਨਾ ਜੀ ਪੰਜਾਹ ਕਰੇਟਾਂ ਦਾ ਉੱਪਰ ਟਿਪ ਕਰਾਂ ਕਰਾਂ ਫਿਰ ਇਹਦਾ ਨਹੀਂ ਚਲੋ ਇੱਕ ਵਾਰੀ ਇੱਧਰ ਭੇਜੋ ਉੱਥੇ ਦਾ ਨਾ ਸਟਾਈ ਹੋ ਬੇਕਾਰ ਚ ਨਹੀਂ ਇੱਧਰ ਬਸ ਇੱਧਰ ਐਂ ਬੋ ਇੱਧਰ ਭੇਜੋ ਇਹਦੇ ਚ 8-10 ਬੁਰੀਆਂ ਇੱਧਰ ਭੇਜੋ ਲੈ ਆਓ ਭਾਈ ਕਰੋ ਰਵੀ ਰਵੀ ਬੋਰੀਆਂ ਵਸਾ ਕੇ ਅੱਗੇ ਜਾਣਾ ਆਪ ਨਹੀਂ ਜਾਣਾ ਦਲਦਲ ਹੈ ਅੱਗੇ ਭੇਜੋ 56 ਬੋਰੀਆਂ ਅੱਗੇ ਭੇਜ ਦਿਓ ਇੱਧਰ

ਇਹ ਇਹ ਹੈ ਪੰਜਾਬੀ ਲੋਕਾਂ ਦੀ ਵਿਰਾਸਤ ਤੇ ਪੰਜਾਬੀ ਲੋਕਾਂ ਦਾ ਜਜ਼ਬਾ ਤੁਸੀਂ ਦੇਖ ਰਹੇ ਹੋ ਜਿਹੜਾ ਸਾਡਾ ਕੋਲੀਆ ਅड्डा ਜੇ ਸਾਡੇ ਨੂੰ ਰਾਵੀ ਦੇ ਪਾਣੀ ਦੀ ਬਹੁਤ ਭੈਂਕਰ ਮਾਰ ਪਈ ਹੈ ਔਰ ਇਸ ਮਾਰ ਨੇ ਵੱਡਾ ਨੁਕਸਾਨ ਸਾਡੇ ਇਲਾਕੇ ਦਾ ਕੀਤਾ ਪਰ ਮੈਨੂੰ ਖੁਸ਼ੀ ਹੈ ਇਸ ਮਾਰ ਚ ਫਸੇ ਲੋਕਾਂ ਨੂੰ ਬਚਾਉਣ ਦੇ ਲਈ ਸਮੁੱਚੇ ਰੂਪ ਤੇ ਸਾਡੇ ਆਲੇ ਦੁਆਲੇ ਦੇ ਲੋਕਾਂ ਨੇ ਸਵੈ ਸੇਵੀ ਜਥੇਬੰਦੀਆਂ ਨੇ ਸਾਡੇ ਪ੍ਰਸ਼ਾਸਨ ਤੇ ਸਾਡੇ ਤਮਾਮ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਦਰਜਾ-ਦਰਜਾ ਸਭ ਨੇ ਇੱਕ ਬਹੁਤ ਹੀ ਸ਼ਾਨਦਾਰ ਭੂਮਿਕਾ ਨਿਭਾਈ ਤੀ ਹੈ ਮੈਂ ਸਭ ਨੂੰ ਧੰਨਵਾਦ ਕਰਦਾ ਤੇ ਅੱਜ ਅੱਜ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਪੀਲੀਆਂ ਸ਼ਰਟਾਂ ਵਾਲੇ ਨੌਜਵਾਨ ਜਿਹੜੇ ਜੁਗਨਸਿਆਂ ਦੇ ਵਿਰੋਧ ਦੇ ਅੰਦਰ ਵੱਡਾ ਪੇਗਾਮ ਦੇ ਕੇ ਆਏ ਆਪਣੇ ਪਿੰਡਾਂ 'ਚ ਆਪਣੇ ਮਹੱਲਿਆਂ 'ਚ ਸੋ ਉਸ ਤੋਂ ਬਾਅਦ ਅੱਜ ਸਾਡੀ ਯੂਥ ਟੀਮ ਜਿਹੜੀ ਹੈ ਇਹ ਇਸ ਬੰਨ ਨੂੰ ਬਣਾਉਣ ਦੇ ਲਈ ਤਿਆਰ ਕਰਕੇ ਤੁਰਿਆ ਸੋ ਅਸੀਂ ਅੱਜ ਅਰਦਾਸ ਕਰਕੇ ਔਰ ਇਹ ਪ੍ਰਣ ਲੈ ਕੇ ਤੁਰੇ ਆਂ ਕਿ 1 ਵਜੇ ਤੱਕ ਅਸੀਂ 2 ਘੰਟੇ ਲਗਾਤਾਰ ਕੰਟੀਨਿਊ ਇਸ ਬੰਨ ਨੂੰ ਬਣਾਣਾ ਔਰ ਇਸ ਬੰਨ ਨੂੰ ਬਣਾਉਣ ਤੋਂ ਬਾਅਦ ਫਿਰ ਅਸੀਂ ਆਪਣੇ ਸੱਜੇ ਪਾਸੇ ਜਿਹੜਾ ਉੱਪਰਲਾ ਜਿਹੜਾ ਖਤਰਨਾਕ ਰੂਪ ਤਿਆਰ ਕਰਦੇ ਆ ਫਿਰ ਉਹਨੂੰ ਅਸੀਂ ਜਿਹੜਾ ਉਹ ਬੰਨ ਮਾਰਾਂਗੇ ਸੋ ਮੈਂ ਇਹ ਕਹਿ ਸਕਦਾ ਵੀ ਇੱਕ ਵੱਡੀ ਆਫਤ ਤੋਂ ਪੰਜਾਬ ਦੇ ਲੋਕ ਪਾਵੇਂ ਗੁਜ਼ਰ ਰਿਹਾ ਪਰ ਪੰਜਾਬੀਆਂ ਨੇ ਹਮੇਸ਼ਾ ਜਿਹੜਾ ਉਹ ਆਰਥਾਂ ਦੇ ਨਾਲ ਮੁਕਾਬਲਾ ਕੀਤਾ ਗੁਰਸਵਾਨਾ ਦੀ ਧਰਤੀ ਹੈ ਸਿੱਦੇ ਆਜੋ ਭਗਤ ਸਿੰਘ ਕਰਤਾਰ ਸਿੰਘ ਖਰਾਵੇ ਦੀ ਧਰਤੀ ਹੈ ਇਸ ਧਰਤੀ ਨੂੰ ਠੇਠ ਕਰਕੇ ਕੋਈ ਅੱਗੇ ਨਹੀਂ ਵੱਸ ਸਕਦਾ ਪਾਵੇਂ ਉਹ ਕਿਸੇ ਵੀ ਰੂਪ ਦੀ ਜਿਹੜੀ ਆਫਤ ਹੋਵੇ ਸੋ ਅਸੀਂ ਲਗਾਤਾਰ ਇਸੇ ਵੱਲ ਰਹੇ ਆ ਤੇ ਨਾਲ ਇੱਕ ਅਪੀਲ ਵੀ ਕਰਨਾ ਚਾਹੁੰਦੇ ਆ ਕੇਂਦਰ ਦੀ ਸਰਕਾਰ ਨੂੰ ਕਿ ਉਹ ਬਾਰ ਦੀ ਲਪੇੜ ਚ ਆਏ ਸਮੁੱਚੇ ਦੇਸ਼ ਤੇ ਵੱਖ-ਵੱਖ ਸੂਬਿਆਂ ਨੂੰ ਤੇ ਵਿਸ਼ੇਸ਼ ਤੌਰ ਤੇ ਪੰਜਾਬ ਨੂੰ ਆਪਣੀ ਜਿਹੜੀ ਆਹੋ ਨਰਦਈ ਅੱਖ ਦੇ ਰਾਂਹ ਦੇਖਣ ਦੀ ਬਚਾਇ ਸੁਵਲੀ ਅੱਖ ਨਾਲ ਦੇਖਿਆ ਜਾਵੇ ਪੰਜਾਬ ਦੇਸ਼ ਦਾ ਉਹ ਪ੍ਰਦੇਸ਼ ਆ ਜਿੱਥੋਂ ਦੇ ਨੌਜਵਾਨਾਂ ਨੇ ਬਾਰਡਰਾਂ ਤੇ ਜਾ ਕੇ ਗੋਲੀਆਂ ਖਾਂਦੇ ਆ ਰੋਜ਼ ਤਰੰਗੇ ਚ ਲਿਫਟੀਆਂ ਸਾਡੀਆਂ ਦਿਹਾਂ ਦੀਆਂ ਨੇ ਸ਼ੀਦਾਂ ਦੇ ਰੂਪ ਚ ਤੇ ਉਹ ਵੀ ਪੰਜਾਬੀ ਆ ਜਿਨ੍ਹਾਂ ਨੇ ਦੁਨੀਆ ਦੇ ਅੰਦਰ ਇੱਕ ਮਾਨਵਤਾ ਦਾ ਦੁਨੀਆ ਦੇ ਅੰਦਰ ਇੱਕ ਲੋਕ ਸੇਵਾ ਦਾ ਪੈਗਾਮ ਝੰਡਾ ਬਲੰਦ ਕੀਤਾ ਸੂਬਾ ਪੰਜਾਬ ਸੰਕਟ ਦੇ ਵਿੱਚ ਆ ਨਾ ਕੇਂਦਰ ਨੂੰ ਵੀ ਅਪੀਲ ਕਰਦਾ ਜੀ ਇਸ ਵਿਲੇ ਤੋਂ ਪੰਜਾਬੀਆਂ ਦੀ ਜਿਹੜੀ ਆਵਾਹ ਫੜਨੇ ਉਹਨਾਂ ਨੂੰ ਲੜਿੰਦਾ ਜਿਹੜਾ ਆਰਚਿਕ ਪੈਕੇਜ ਆ ਪੰਜਾਬ ਨੂੰ ਦਿੱਤਾ ਜਾਵੇ ਸੋ ਅਸੀਂ ਲਗਾਤਾਰ ਜਿਹੜਾ ਪੁਆਵ ਬਦਾਰ ਸਵਾਲ ਕਾ ਸਾਰੀ ਸਾਡੀ ਟੀਮ ਦਰਦਾਂ ਬਦਰਜਾ ਲੱਗੇ ਆ ਪ੍ਰਸ਼ਾਸਨ ਦਾ ਵੀ ਮੈਂ ਉਹਨੂੰ ਐਪਰੀਸ਼ੀਏਟ ਕਰਦਾ ਉਹ ਵੀ ਲਗਾਤਾਰ ਇਸ ਡਿਊਟੀ ਦੇ ਵਿੱਚ ਆਪਣਾ ਪੂਰਾ ਸਮਾਂ ਦੇ ਰਿਹਾ ਅਸੀਂ ਆਸ ਕਰਦੇ ਆ ਵੀ ਜਲਦੀ ਇਸ ਆਫਾਤ ਦੇ ਵਿੱਚ ਉੱਪਰ ਕੇ ਫਿਰ ਦੁਬਾਰਾ ਪੰਜਾਬ ਆਪਣੇ ਆ ਲੜਾਈ ਲਊਗਾ ਆਪਣੀ ਨਵੀਂ ਵਸਾਚ ਪੰਜਾਬ ਆਊਗਾ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਹੜੇ ਸਹਿਯੋਗ ਕਰ ਲਏ ਚਲੋ ਮਾਈਕ ਲੈ ਪਾਜੀ ਜਾਓ ਸਿਰਫ